ਆਹ ਲਓ ਬੇਟਾ, ਜਿਹੜਾ ਪਟਾਕਾ ਮਾਰਿਆ ਸੀ ਇਹ ਉਹਦਾ ਗਿਫ਼ਟ ਹੈ।
ਨੌਜਵਾਨ ਸ਼ਹਿਰ 'ਚ ਬੁਲੇਟ ਦੇ ਪਟਾਕੇ ਮਾਰ ਕੇ, ਗੇੜੀਆਂ ਮਾਰ ਕੇ ਜਿਵੇਂ ਹੀ ਘਰ ਪਹੁੰਚਿਆ ਤਾਂ ਪਿੱਛੇ ਪਿੱਛੇ ਉਸਦੇ ਪੁਲਿਸ ਪਹੁੰਚ ਗਈ। ਪਹਿਲਾਂ ਬੁਲੇਟ ਸਟਾਰਟ ਕੀਤਾ, ਪਟਾਕੇ ਵੱਜਦੇ ਸੁਣੇ, ਫਿਰ ਨੌਜਵਾਨ ਦੇ ਹੱਥ 'ਚ ਚਲਾਨ ਕੱਟ ਕੇ ਧਰ ਦਿੱਤਾ। ਦਰਅਸਲ ਹੁਸ਼ਿਆਰਪੁਰ 'ਚ ਰਹਿੰਦੇ ਇੱਕ ਨੌਜਵਾਨ ਦਾ ਪੇਪਰ ਚੰਗਾ ਹੋਇਆ ਤਾਂ ਉਸਨੇ ਖੁਸ਼ੀ ਦੇ ਵਿੱਚ ਪੂਰੇ ਸ਼ਹਿਰ ਦੇ ਵਿੱਚ ਬੁਲੇਟ ਦੇ ਪਟਾਕੇ ਮਰਵਾਏ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ ਤੇ ਵੀਡੀਓ ਵੇਖ ਕੇ ਪੁਲਿਸ ਉਸ ਨੂੰ ਗਿਫਟ ਦੇਣ ਦੇ ਲਈ ਉਸਦੇ ਘਰ ਹੀ ਪਹੁੰਚ ਗਈ।
ਲਿਓ ਕਾਕਾ, ਆਰਸੀ ਦਿਓ। ਆਹ ਲਓ ਬੇਟਾ, ਜਿਹੜਾ ਪਟਾਕਾ ਮਾਰਿਆ ਸੀ ਇਹ ਉਹਦਾ ਗਿਫਟ ਹੈ, ਠੀਕ ਹੈ? ਜੇ ਅਕਾਊਂਟਸ ਦਾ ਪੇਪਰ ਵਧੀਆ ਹੋਇਆ ਸੀ ਨਾ, ਤਾਂ ਉਦਾਂ ਖੁਸ਼ੀ ਮਨਾਉਂਦਾ, ਸ਼ਹਿਰ 'ਚ ਪਟਾਕੇ ਮਾਰ ਕੇ ਥੋੜੀ ਮਨਾਉਣੇ, ਠੀਕ ਹੈ? ਹਾਂ, ਅੱਗੇ ਤੋਂ ਧਿਆਨ ਰੱਖਣਾ ਤੇ ਆਪਣੇ ਦੋਸਤਾਂ ਨੂੰ ਵੀ ਦੱਸਣਾ ਕਿ ਜੇ ਪੇਪਰ ਵਧੀਆ ਹੋਇਆ ਹੋਵੇ ਤੇ ਸ਼ਹਿਰ 'ਚ ਪਟਾਕੇ ਨਹੀਂ ਮਾਰਨੇ, ਜਾ ਕੇ ਪੇਰੈਂਟਸ ਨਾਲ ਜਿਹੜੀ ਖੁਸ਼ੀ ਹੈ ਉਹ ਮਨਾਉਣੀ ਹੈ। ਇਹ ਆਪਣਾ ਗਿਫਟ ਹੈ, ਇਹ ਸੰਭਾਲ ਕੇ ਰੱਖੀ ਤੇ ਗਾਂਹ ਤੋਂ ਸ਼ਹਿਰ 'ਚ ਪਟਾਕਾ ਨਹੀਂ ਮਾਰਨਾ, ਠੀਕ ਹੈ? Thank you. ਮਹਿਸੂਸ ਹੁੰਦੀ ਤੈਨੂੰ ਗਲਤੀ ਆਪਣੀ? ਹਾਂ, ਅੱਗੇ ਤੋਂ ਨਹੀਂ ਕਰਨਾ।
ਪੁਲਿਸ ਦੇ ਵੱਲੋਂ ਨੌਜਵਾਨ ਦੇ ਬੁਲੇਟ ਦਾ ਭਾਰੀ ਚਲਾਨ ਕੱਟਿਆ ਗਿਆ ਤਾਂ ਉਸ ਨੂੰ ਨਸੀਹਤ ਦਿੱਤੀ ਗਈ ਕਿ ਅੱਗੇ ਤੋਂ ਅਜਿਹੀ ਗਲਤੀ ਨਾ ਕਰੇ ਤੇ ਆਪਣੇ ਦੋਸਤਾਂ ਨੂੰ ਵੀ ਬੁਲੇਟ ਦੇ ਪਟਾਕੇ ਪਾਉਣ ਦਾ ਨਤੀਜਾ ਦੱਸੇ। ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। Bureau report, Punjabi Lok channel.